ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਚੰਬਾ ਕਲਾਂ ਤੋਂ ਬੋਲ ਰਹੇ ਹਾਂ, ਜ਼ਿਲ੍ਹਾ ਤਰਨਤਾਰਨ। ਇਹ ਤੁਹਾਨੂੰ ਵਿਖਾਵਾਂਗੇ, ਇੱਥੋਂ ਦੇ ਵਸਨੀਕ ਨਾਲ ਗੱਲ ਕਰਾਵਾਂਗੇ ਕਿਸ ਤਰ੍ਹਾਂ ਪਾਣੀ ਢਾਵਾਂ ਲਾ ਕੇ ਨੁਕਸਾਨ ਕਰਦਾ ਹੋਇਆ ਹਰੀਕੇ ਹੈਡ ਤੋਂ ਅੱਗੇ ਪਾਕਿਸਤਾਨ ਨੂੰ ਜਾ ਰਿਹਾ ਵਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆ ਵੀਹ ਕੁ ਮਿੰਟਾਂ ਚ ਇੰਨੀ ਡਿੱਗੀ ਆ, ਰਾਤ ਬਹੁਤ ਘੱਟ ਸੀ। ਹੁਣੇ ਅਸੀਂ ਵੇਖ ਕੇ ਗਏ ਤੇ ਆ ਵੇਖ ਲਓ, ਸਾਰੀ ਦੀ ਸਾਰੀ ਇੰਨੀ ਦੀ ਇੰਨੀ ਡੇਗ ਕੇ ਲੈ ਗਏ ਨੇ। ਆ ਟਾਹਲੀਆਂ ਪਰਸੋਂ ਦੀਆਂ ਡਿੱਗੀਆਂ ਨੇ ਤੇ ਥੱਲਿਓਂ ਕੱਢੀ ਆਉਣ ਡਏ ਨੇ। ਬਹੁਤ ਜ਼ਿਆਦਾ ਤਬਾਹੀ ਮਚਾਈ ਹੈ ਵਾਹਿਗੁਰੂ ਜੀ।
ਆਪ ਜੀ ਦੇਖ ਸਕਦੇ ਹੋ ਲਾਈਵ ਕਿਸ ਤਰ੍ਹਾਂ ਪਾਣੀ ਜਿਹੜਾ ਵਾ ਪੂਰੀ ਤੇਜ਼ੀ ਦੇ ਨਾਲ ਜਿਹੜਾ ਵੱਧਦਾ ਆ ਰਿਹਾ ਵਾ। ਤੁਸੀਂ ਦੱਸਣਾ ਚਾਹੋਗੇ ਦਰਿਆ ਪਹਿਲਾਂ ਕਿੱਥੇ ਚੱਲ ਵਗਣ ਦਿਆ ਸੀ?
ਪਹਿਲੋਂ ਦਰਿਆ ਜੀ ਇੱਥੋਂ ਦਸ ਬਾਰਾਂ ਕਿੱਲੇ ਦੂਰ ਵਗ ਰਿਹਾ ਸੀ। ਹੁਣ ਜੀ ਪਿੰਡ ਦੇ ਐ ਥੱਲੇ ਆ ਰਿਹਾ ਵਾ, ਨਾਲ ਘਰਾਂ ਦੇ ਪਿੱਛੇ ਨਾਲ ਜੁੜ ਗਿਆ ਆ ਕੇ ਜੀ।
ਅੱਛਾ, ਇਹ ਅੱਛਾ ਉਹ ਸਫੈਦੇ ਜਿਹੜੇ ਸਾਹਮਣੇ ਦਿਖਾਈ ਦੇ ਰਹੇ ਆ।
ਹਾਂਜੀ, ਉੱਥੇ ਦਰਿਆ ਵਗ ਰਿਹਾ ਸੀ ਜੀ ਪਹਿਲੋਂ।
ਬਹੁਤ ਜ਼ਿਆਦਾ ਨੁਕਸਾਨ ਜਿਹੜਾ ਵਾ ਹੋ ਰਿਹਾ ਵਾ। ਸਿੱਧੀ ਜਿਹੜੀ ਆ ਢਾਹ ਜਿਹੜੀ ਆ ਢਾਈ ਦੇ ਨਾਲ ਜਿਹੜੀ ਆ
ਪਿੰਡ ਧੁੰਨ ਵੀ ਨਾਲ ਜੀ,
ਪਿੰਡ ਧੁੰਨ, ਘੜਕਾ, ਕਰਮੂ ਵਾਲਾ, ਚੰਬਾ, ਕਿੜੀਆਂ,
ਇਹ ਸਾਰੇ ਐ ਪਾਣੀ ਦੀ ਮਾਰ ਦੇ ਵਿੱਚ ਖੜੇ ਆ।
ਤੇ ਜਿਹੜੇ ਪਾਣੀ ਦੀ ਮਾਰ ਦੇ ਵਿੱਚ ਖੜੇ ਆ। ਤੇ ਦੂਸਰਾ ਜਿਹੜਾ ਵਾ ਪਾਣੀ ਸਿੱਧਾ ਢਾਏ ਦੇ ਨਾਲ ਵੱਜ ਰਿਹਾ ਵਾ, ਢਾਏ ਜਿਹੜੇ ਡਿੱਗ ਰਹੇ ਆ ਤੇ ਪਾਣੀ ਜਿਹੜਾ ਵਾ ਆਪਣਾ ਰਾਹ ਜਿਹੜਾ ਵਾ ਨਵਾਂ ਬਣਾ ਕੇ ਚੱਲ ਰਿਹਾ ਵਾ। ਜਿੱਥੇ ਜਿਹੜੇ ਵੀ ਮੇਰੇ ਵੀਰ ਜਿਹੜੇ ਵੀ ਜਿਹੜੇ ਪਿੰਡਾਂ ਦੇ ਹੈਗੇ ਆ, ਆਪਣੀ ਜਿਹੜੀ ਆ ਬਿਲਕੁਲ ਧਿਆਨ ਦੇ ਨਾਲ ਸੇਵਾ ਕਰਨੀ ਆ। ਆਹ ਨਹੀਂ ਆ ਕਿ ਹੱਲਾ ਹੁੱਲੜਬਾਜੀ ਦੇ ਨਾਲ ਜਿਹੜਾ ਵਾ ਆਪਣਾ ਨੁਕਸਾਨ ਕਰਾਵਿਓ, ਕਿਉਂਕਿ ਪਾਣੀ ਬਹੁਤ ਜ਼ਿਆਦਾ ਤੇਜ਼ ਆ। ਘਰੋਂ ਇੱਕ ਮੈਂਬਰ ਜਾਂਦਾ ਵਾ, ਘਰ ਵਾਲਿਆਂ ਨੂੰ ਪਤਾ ਵਾ ਕਿ ਕਿੰਨੀ ਉਹਦੀ ਕੀਮਤ ਆ। ਵੋਟ ਤਾਂ ਸੌ ਦੇ ਵਿੱਚੋਂ ਇੱਕ ਘੱਟ ਹੋ ਜਾਏਗੀ, ਨੜਿਨਵੇਂ ਰਹਿ ਜਾਣਗੀਆਂ, ਕੋਈ ਗੱਲ ਨਹੀਂ ਆ। ਲੇਕਿਨ ਜਿਹੜਾ ਵੀ ਬੰਦਾ ਸੇਵਾ ਕਰ ਰਿਹਾ ਵਾ, ਚਾਹੇ ਉਹ ਬਜ਼ੁਰਗ ਆ, ਚਾਹੇ ਜਵਾਨ ਆ, ਚਾਹੇ ਮੁੰਡਾ ਵਾ, ਚਾਹੇ ਜ ਬੱਚੇ ਆ, ਲੋੜ ਅਨੁਸਾਰ ਜਿੱਥੇ ਸੇਵਾ ਬਣਦੀ ਆਪਣੀ ਕਰੋ, ਲੇਕਿਨ ਆਪਣੇ ਸਰੀਰ ਦਾ ਬਿਲਕੁਲ ਧਿਆਨ ਰੱਖਣਾ ਵਾ, ਨੁਕਸਾਨ ਨਹੀਂ ਕਰਾਉਣਾ। ਨੁਕਸਾਨ ਜੇ ਹੁੰਦਾ ਵਾ ਕਿ ਆ ਯਾਦਗਾਰੀ ਇੱਕ ਬਣ ਜਾਂਦੀ ਆ, ਲੇਕਿਨ ਸੇਫਟੀ ਦੇ ਨਾਲ ਰੱਖਣਾ ਵਾ ਕਰੋ। ਉਹ ਜਿੱਥੇ ਵੀ ਲੋੜ ਪੈਂਦੀ ਆ ਉੱਥੇ ਜਾ ਕੇ ਸਹਿਯੋਗ ਵੀ ਦਿਓ, ਤਨ ਦਾ, ਧਨ ਦਾ, ਮਨ ਦਾ। ਧੰਨਵਾਦ ਆਪ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਚੰਬਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿਖੇ ਬਾਬਾ ਕਾਲਾ ਮਾਹਿਰ ਦੇ ਸਥਾਨਾਂ ਦੇ ਲਾਗੇ ਢਾਇਆ ਮੰਨ ਲਓ ਬਹੁਤ ਜ਼ਿਆਦਾ ਖੁਰ ਰਿਹਾ ਏ। ਵੱਧ ਤੋਂ ਵੱਧ ਸਹਿਯੋਗ ਦਿਓ, ਇੱਥੇ ਤੋੜੇ ਤੇ ਮਿੱਟੀਆਂ ਦੀ ਲੋੜ ਆ ਤੇ ਸੰਗਤ ਦੀ ਵੀ ਬਹੁਤ ਲੋੜ ਆ। ਆ ਸਾਰੀਆਂ ਸਾਡੀਆਂ ਪੈਲੀਆਂ ਜਿਹੜੀਆਂ ਸਾਰੀਆਂ ਯਾਨੀ ਕਿ ਬਰਬਾਦ ਹੋ ਗਈਆਂ, ਦਰਿਆ ਵਿੱਚ ਦੀ ਪੈ ਗਿਆ। ਉੱਥੋਂ ਤੱਕ ਨਿਗਾਹ ਮਾਰੋ, ਘੱਟੋ ਘੱਟ ਨੇ ਕਿਲੋ ਦੋ ਕਿਲੋਮੀਟਰ ਤੋਂ ਦਰਿਆ ਸਿੱਧਾ ਲੰਮਾ ਹੋ ਜਾਂਦਾ। ਇਹ ਸੰਤਾਂ ਬਾਬੇ ਦੇ ਸਥਾਨਾਂ ਨੂੰ ਢਾਹ ਬਹੁਤ ਜ਼ਿਆਦਾ ਲੱਗੀ ਆ ਤੇ ਸੰਗਤ ਦੀ ਵੱਧ ਤੋਂ ਵੱਧ ਲੋੜ ਆ, ਇੱਥੇ ਮਿੱਟੀ ਦੀ ਵੀ ਲੋੜ ਆ। ਵੱਧ ਤੋਂ ਵੱਧ ਸੰਗਤ ਪੁੱਜੋ, ਦੂਰੋਂ ਨੇੜਿਓਂ ਲਾਗੋਂ ਜਿਹੜੇ ਵੀ ਵੀਰ ਮੇਰੇ ਹੈਗੇ ਆ, ਤੋੜੇ ਲੈ ਕੇ ਆਓ ਮੇਰੇ ਵੀਰ। ਜਿੱਥੋਂ ਤੱਕ ਵੀਡੀਓ ਪਹੁੰਚਦੀ, ਸਾਰੇ ਜਣੇ ਮੇਰੇ ਵੀਰ ਸਹਿਯੋਗ ਦਿਓ। ਬਾਬਾ ਜੀ ਦੇ ਸਥਾਨਾਂ ਨੂੰ ਬਹੁਤ ਢਾਹ ਲੱਗ ਗਈ ਆ, ਇੱਥੇ ਤੋੜਿਆਂ ਦੀ ਬਹੁਤ ਲੋੜ ਆ, ਬਹੁਤ ਜ਼ਿਆਦਾ ਦਰਿਆ ਨੂੰ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।